ਇਹ ਗੱਲ ਤੋਂ ਹੋ ਜਾਣੀ ਕੋਈ ਮਸਕਰ ਮੰਦੋ ਤੇ ਨਾ ਆ ਆਪ ਆਪਣਾ ਨਾ ਕਰ। ਮੈਂ ਲੋਕ ਨੂੰ ਖਾਲ ਲਾਉ ਉਹ ਅੰਮ੍ਰਿਤ ਉਹਨਾਂ ਨੇ ਵੀ ਆਨਲਾਈਨ ਇਹ ਪਿਆ ਤਿੰਨ ਤੋਂ ਕਦੇ ਪਾਉ ਨਾ ਕਿਤੇ ਇਹ ਕੰਨੀ ਨਹੀਂ ਪੱਲਦੇ ਆ। ਉਹ ਗਲਤ ਹੋਈ ਸੈਰ ਤੇ ਕਰਤਾ ਹੀ ਆ। 100 ਰੁਪਏ ਜਿਆਦਾ ਤਰਾਂ। ਬੋਲਾ ਹੀ ਬੇਨ ਪ੍ਰਾਂਤਿਆ ਇਹ ਉਹੀ ਗੱਲ ਕਰਤੀ ਸ਼ਰੀਫ ਬਾਕੀ ਬਹੁਤ ਨਹੀਂ ਦੱਸੋਗਾ ਕਾਹਦੀ ਆ ਜੀ ਇਹ ਜਾਵਾ ਮੇਰਾ ਨਾਮ ਬਣਾਉਂਗਾ ਇਹ ਤਾਂ ਜੈ ਤੁਸੀਂ ਕਰਦੇ ਪਿਆ ਕੁੜੀਆਂ ਦਾ ਸਕੂਲ ਥੋੜੀ ਦੇ ਮੁੰਡਾ ਕਰਮ ਕਰਦਾ ਵੀ ਆਪਣੀ ਦੁਕਾਨ ਤੋਂ ਮੁੰਡਾ ਕਹਿੰਦਾ ਬੰਦੂ ਦੇ ਲੈਣਾ ਲੱਕ ਨਹੀਂ ਨਿਕਲਣ ਨੂੰ ਮਾਲ ਲੈ ਕੋਈ ਨਹੀਂ ਇਸ਼ੂ ਕਰਦੇ ਬੈ ਫਿਰ ਮੈਂ ਡੀਸੀ ਦਫਤਰ ਹੀ ਗਿਆ ਆਉਂ ਨਹੀਂ ਆਇਓ ਕੋਈ ਨਹੀਂ ਕਰੇਡ ਕਰਦੇ ਪੈ ਕਰੇਡ ਤੁਸੀਂ ਕਰਦੇ ਪਿਓ ਯਾਰ ਮੰਮੀ ਚੱਲੋ ਜੀ ਆਇਓ ਡੀਸੀ ਦੇ ਉੱਪਰ ਆਇਓ ਭਾਈ ਜੀ ਰੁਕ ਜਾ ਰੁਕ ਜਾ ਰੁਕ ਜਾ ਮਰਿੰਦੀ ਰੁਕ ਜਾ ਮਰਿੰਦੀ ਮੈਂ ਵੀ ਗੰਦਰ ਨਹੀਂ ਮੈਂ ਨਹੀਂ ਕਰਦਾ ਉਹ ਪਹਿਲਾ ਆ ਕੇ ਰੰਗ ਨਹੀਂ ਤੋਂ ਕੋਈ ਕਰ ਦੋ ਮਿੰਟ ਦੇ ਦੇ ਮੈਂ ਵੀ ਗੰਦਰ ਨਹੀਂ ਮੈਂ ਨਹੀਂ ਕਰਦਾ ਨਹੀਂ ਨਾ ਨੀ ਜਾਣੇ ਇਹਦਾ ਮਿਲਦਾ ਹੈ ਨਾ ਕੋਈ ਗੱਲ ਨਹੀਂ ਬਿਕਸ਼ੀ ਦੇ ਤੁਸੀਂ ਪ੍ਰਧਾਨ ਹੋ ਤੁਸੀਂ ਪੁਲਿਸ ਆਵੇ ਬੇਹਕਰੋਗੇ ਅਸੀਂ ਹੌਂਦੀ ਖੜੇ ਹਾਂ ਤੁਹਾਨੂੰ ਹੁਣ ਤੱਕ ਕਰਾਂਗੇ ਮੈਂ ਕਰਾਂਗੀ ਸਾਰੀ ਵੀਡੀਓ ਬਰਾਦੀਆ ਤੁਹਾਨੂੰ ਕੋਈ ਮਾਰ ਨਹੀਂ ਦੇਣਾ ਇਹ ਤੁਸੀਂ ਮੇਰੇ ਬੱਚਿਆਂ ਨਾਲ ਕਰੋਗੇ ਨਾ ਕਰੋਗੇ ਮੈਨੂੰ ਪਤਾ ਹੋ ਉਹਦੇ ਜਿਆਦਾ ਦੇ ਆ ਭਾਈ ਮੈਂ ਟੈਨ ਦਾ ਰੇਜ ਕੋਈ ਚੱਲ ਤੁਸੀਂ ਦੇਖੋ ਜਦੋਂ ਮਦਮ ਦਾ ਜੇ ਸਾਰਾ ਦਿਖਾ ਜੇ ਆਪਣਾ ਬੰਦ ਕੋਈ ਹੋਟਲ ਨਾਲ ਕੋਪਰੇਟ ਕਰ ਲਈ ਤੁਸੀਂ ਹਾਂ ਬਈ ਤੁਸੀਂ ਅੱਗੋਂ ਕਿੰਨੇ ਇਹਨਾਂ ਦੇ ਹਾਸ ਦੇਖ ਲਓ ਫੂਟ ਤੁਸੀਂ ਜਗ੍ਹਾ ਤੋਂ ਤੂ ਤੂ ਕਰੀ ਜਾਂਦਾ ਯਾਰ ਆਹ ਸਾਰੇ ਪੱਤਿਆਂ ਨਾਲ ਸੇਕ ਪੋਛਣਾ ਹੈ ਸਾਰੇ ਨਾਲ ਕਾੜੀਆਂ ਨਹੀਂ ਆਹੇਗੀ ਸਾਰਾ ਕੁਝ ਸਹੀ ਦੇਖੀ ਬਿਲਕੁਲ ਨਹੀਂ ਕਰਦੇ ਗਾ ਬਹੁਤ ਰੱਖੀ ਆ ਲੋ ਆਪਣੀ ਮਾਰਕੀਟ ਦੇ ਵਿੱਚ ਬੱਚਾ ਕੰਮ ਨਹੀਂ ਕਰ ਸਕਦਾ ਸਾਡੇ ਫੂਟ ਦਾ ਕਰਕੇ ਜਲਦੀ ਕਰੀ ਨੂੰ ਕਰੀ ਜਲਦੀ ਜਲਦੀ ਭੇਜੋ ਜਲਦੀ ਹਾਂਜੀ ਪਤਾ ਨਹੀਂ ਪਲਾ ਤਿੰਨ ਨੰਬਰ ਆਈ ਇਹਨਾਂ ਗੈਰ ਦਾ ਗੈਰ ਦਾ ਨਾਗਰ ਦਾ ਦਰ ਕੀ ਦਿਨ ਬ੍ਰਦਰ ਵੀਡੀਓ ਸ਼ੇਅਰ ਕਰ ਦੋ ਲੈ ਬਦ ਹੋ ਜਾਣੇ ਕੋਈ ਮੈਂ ਕਰ ਬੰਦ ਹੋ ਜੇ ਕੋਈ ਲਾ ਆ ਆਪਣੇ ਨਾਲ ਕਰ ਜਾਣਾ ਲੋਕੀ ਨੂੰ ਭਾਲ ਲਓ ਉਹ ਜਿਹੜੇ ਮਿੱਤਰ ਆ ਉਹਨਾਂ ਨੇ ਵੀ ਆਨਲਾਈਨ ਲੋਕੀ ਪਾਉਣ ਨਾ ਕਿ ਕਿਹਦੇ ਹੀ ਕੰਮ ਨਹੀਂ ਕਰਦੇ ਆ ਉਹ ਇੱਕ ਗਲਤ ਹੋਈ ਸ਼ਾਇਦ ਤੇ ਕਰਤਾ ਹੀ ਆ 100 ਰੁਪਏ ਦਾ ਤਾਇਆ ਚਲਾ ਇਹ ਉਹ ਹੀ ਗੱਲ ਕਰਤੀ ਸ਼ੁਰੂ ਮੇਰੇ ਲਈ ਬਹੁਤ ਝਲਦਾ ਹੋਇਆ ਜੀ ਇਹ ਕਹਵਾ ਰਿਹਾ ਜੀ ਤੁਸੀਂ ਕਰਦੇ ਪਿਆ ਕੁੜੀਆਂ ਨੂੰ ਪੂਰੇ ਥੋੜੀ ਦੇ ਮੁੰਡਾ ਕਰਪ ਕਰਦਾ ਵੀ ਆਪਣੀ ਦੁਕਾਨ ਦੇ ਵਿੱਚ ਮੁੰਡਾ ਕਿੰਨਾ ਮਸਕੂਦੇ ਇਹਨਾਂ ਨੂੰ ਪੁਲਿਸਿਕ ਨੋਰਮ ਮੰਨ ਲੈਂਦੇ 100 ਰੁਪਏ ਜੀ ਉਹ ਲੈ ਜੀ ਜਦੋਂ ਬੇਟਾ ਆਉਂਦਾ ਉਹ ਕੋਈ ਨਹੀਂ ਇਸ਼ੂ ਕਰਦੇ ਪਏ ਫਿਰ ਮੈਂ ਡੀਸੀ ਉੱਪਰ ਹੀ ਚੱਲ ਆਉਂਦੀ ਆਜੋ ਕੋਈ ਕੋਈ ਨਹੀਂ ਕਰੇ ਰੇਡ ਕਰਦੇ ਪਏ ਰੇਡ ਕਰਤੀ ਕਰਦੇ ਪਏ ਯਾਰ ਮੰਮੀ ਚੱਲੋ ਜੀ ਆਜੋ ਡੀਸੀ ਉੱਪਰ ਆਇਓ ਭਾਈ ਜੀ ਕੋਈ ਨਹੀਂ ਕਰਾਂਗੇ ਰੋਕ ਜਾ ਇੱਥੇ ਰੁਕ ਜਾ ਮਰਜੀ ਜੀ ਕੋਈ ਨਹੀਂ ਕਰਾਂਗੇ ਮੈਂ ਨਹੀਂ ਕਰਦਾ ਕੋਈ ਨਾ ਕੋਈ ਕੋਈ ਜਬਰਦਸਤ ਦੋ ਮਿੰਟ ਦੇ ਮੈਂ ਜਿੰਦਦਰ ਦੇ ਕੰਨਾਂ ਦੇ ਕੰਨਾਂ ਨੂੰ ਮੈਂ ਨਹੀਂ ਕੋਈ ਜਬਰਦਸਤ ਆ ਕੰਨਾਂ ਨੂੰ ਨਿਖਾਣ ਦੇ ਬੰਗਲ ਪਾਉਂਦੇ ਤੁਸੀਂ ਕੋਈ ਗੱਲ ਨਹੀਂ ਬਿਠਾਉਂਦੇ ਤੁਸੀਂ ਪ੍ਰਧਾਨ ਹੋ ਤੁਸੀਂ ਪੁਲਿਸ ਨੇ ਐਵੇਂ ਬਹਿ ਕਰੋਗੇ ਅਸੀਂ ਹੋਣੀ ਨਹੀਂ ਖੜੇ ਤੁਸੀਂ ਤੁਹਾਨੂੰ ਹੁਣ ਤੱਕ ਕਰਾਂਗੇ ਮੈਂ ਕਰਾਂਗੀ ਸਾਰੀ ਵੀਡੀਓ ਬਰਾਦੀਆ ਤੁਹਾਨੂੰ ਕੋਈ ਨਹੀਂ ਮਾਰਦਾ ਦੇਖੋ ਤੁਸੀਂ ਮੇਰੇ ਕਰਿਆ ਨਾ ਕਰੋ ਮੈਂ ਕਰਾਂਗੀ ਤੇ ਮੇਰੇ ਕੋਲ ਨਹੀਂ ਆ ਭਾਈ ਮੈਂ ਕਹਿੰਦਾ ਰੇ ਜੀ ਤੁਸੀਂ ਦੇਖੋ ਜਦੋਂ ਮਦਮ ਦਾ ਜੇ ਸਾਹ ਜਿਹੜਾ ਮੈਂ ਇਹਨਾਂ ਵਾਂਗ ਜਵਾਨ ਨੂੰ ਕੋਪਰੇਟ ਕਰ ਲਈ ਤੁਸੀਂ ਸਾਰੇ ਸੀ ਇਹੀ ਦੇ ਤੁਸੀਂ ਅੱਗੋਂ ਕਿੰਨੇ ਇਹਨਾਂ ਦੇ ਹੱਥ ਦੇਖ ਲਓ ਫੂਟ ਤੁਸੀਂ ਜਗਲ ਤੂ ਤੂ ਕਰੀ ਜਾਂਦਾ ਯਾਰ ਆਇਆ ਬੋਲੋ ਤੁਸੀਂ ਨਹੀਂ ਬੋਲੋ ਆ ਸਾਰੇ ਪੱਤਿਆਂ ਦੇ ਸਾਰੇ ਪੋਸ਼ਾ ਸਾਰੇ ਨਾਲ ਕਾੜੀਆਂ ਅੱਜ ਆਹੇਗੀ ਸਾਰਾ ਕੁਝ ਹੋਣਾ ਨਹੀਂ ਦੇਖੋ ਆਪਣੀ ਮਾਰਕੀਟ ਦੇ ਵਿੱਚ ਬੱਚਾ ਕੰਮ ਨਹੀਂ ਕਰ ਸਕਦਾ ਸਾਡੇ ਸਕੂਲ ਦਾ ਕਰਕੇ ਜਲਦੀ ਕਰੀ ਮੂਵ ਕਰੀ ਜਲਦੀ ਜਲਦੀ ਭੇਜੋ ਜਲਦੀ ਜਲਦੀ ਭੇਜਦਾ ਹੋਰ ਬੁਲਾ ਦੇ ਮੈਨੂੰ ਉਸੇ ਹਾਂਜੀ ਮੈਂ ਤਾਂ ਨਹੀਂ ਬੁਲਾਉ ਤਿੰਨ ਨੰਬਰ ਆਈ ਇਹਨਾਂ ਕਹਿਦਾ ਕਹਿਤਾ ਮੈਂ ਨਾਗਾ ਕਰਦਾਰ ਕੀਦਿੰਦਾ ਮੈਂ ਬਰਦਰ ਆ ਵੀਡੀਓ ਸ਼ੇਅਰ ਕਰਦੇ ਹਾਂ